ਲਓ ਵੀ ਮਿੱਤਰੋ, ਅੱਜ ਚੱਲੇ ਆਪਾਂ Fatehgarh sahib ਨੂੰ। ਝੰਡਾ ਅਸੀਂ ਬਹੁਤ ਔਖਾ ਲਾਇਆ। ਲਓ ਵੀ ਮਿੱਤਰੋ, ਅੱਜ ਤੁਹਾਨੂੰ Vlog ਦਿਖਾਵਾਂਗੇ। Fatehgarh sahib ਚੱਲੇ ਆ ਅਸੀਂ। ਵੈਸੇ ਹਰੇਕ ਸਾਲ ਜਾਂਦੇ ਹੁੰਦੇ ਆ, ਦੋ ਦੋ ਵਾਰ, ਤਿੰਨ ਤਿੰਨ ਵਾਰ ਵਗ ਜਾਂਦੇ। ਇਸ ਤਾਂ ਲੰਗਰ ਲਾਇਆ ਬੰਦਾ, ਕਿਸੇ ਨਾਲ ਟਰਾਲੀ 'ਚ ਬਹਿ ਕੇ ਵਗ ਜਾਂਦੇ ਆ। ਅੱਜ ਸਾਹਿਬ ਹੁਣੀ ਆਏ, ਕਹਿੰਦੇ ਜਾਣਾ। ਵੈਸੇ ਅਸੀਂ ਪਰਸੋਂ ਨੂੰ ਜਾਣਾ ਸੀ, ਹੁਣ ਇਹਨਾਂ ਨਾਲ ਚੱਲੇ ਆ, ਪਰਸੋਂ ਨੂੰ ਫੇਰ ਜਾਵਾਂਗੇ। ਲਓ ਵੀ ਮਿੱਤਰੋ, ਸਾਨੂੰ ਪਹਿਲੀ ਟਰਾਲੀਆਂ ਮਿਲੀਆਂ ਨੇ। ਅਸੀਂ ਪਿੰਡੋਂ ਤੁਰੇ ਆ, ਥੋੜਾ ਜਿਹਾ ਕੁ ਦੂਰ ਹੀ ਹੋਏ ਆ ਹਲੇ।
ਆਪਣੇ ਸਕੂਲ ਵਾਲੇ ਆਈਟਮਾਂ ਜਾਂਦੇ ਨੇ ਬੈਠੀਆਂ।
ਸਿੱਖਾਂ ਦੇ ਝੰਡੇ ਨਾਲ ਕਿਸਾਨ ਯੂਨੀਅਨ ਦਾ ਝੰਡਾ ਵੀ ਲੱਗਿਆ ਹੋਇਆ ਕਹਿੰਦੇ। ਉਧਰ ਕਹਿੰਦੇ ਕਾਲਜ ਵਾਲੇ ਮੁੰਡੇ ਸਫਾਈਆਂ ਕਰ ਰਹੇ ਨੇ, ਲੱਗੇ ਹੋਏ ਨੇ।
Very good.
Good good. ਗੱਡੀਆਂ ਆ ਗਈਆਂ, ਚਲੋ ਮੂਹਰੇ। ਲਓ ਵੀ ਹੁਣ ਅਸੀਂ ਪਹੁੰਚ ਚੁੱਕੇ ਹਾਂ Fatehgarh sahib ਤੇ ਅਸੀਂ ਗੱਡੀ ਕਰਤੀ ਪਾਰਕ। ਤੇ ਸਾਹਿਬ ਨੂੰ ਇੱਧਰ ਬਾਹਲੇ ਫੋਨ ਆਉਂਦੇ ਨੇ, ਹਨਾ ਸਾਹਿਬ? ਬਾਹਲੇ ਫੋਨ ਆਉਂਦੇ ਨੇ ਤੈਨੂੰ।
ਨਾ, ਹਾਂ, ਉਹ ਤਾਂ ਪਿੰਡੋਂ ਆਏ।
ਦੇਖੋ। ਔਰੇ ਹੱਥ ਕੇ ਧੁੱਤੇ ਜਾਂਦੇ। ਕੀ ਅੱਜ ਹਲੇ ਭੀੜ ਘੱਟ ਆ। ਲਓ ਜੀ, ਹੁਣ ਅਸੀਂ ਮੱਥਾ ਟੇਕ ਕੇ ਆਏ। ਉਥੇ ਭੀੜ ਬਹੁਤ ਜ਼ਿਆਦਾ ਹੁੰਦੀ ਆ। ਉਹਦਾ ਕਾਰਨ ਕੀ ਹੈ ਵੀ ਲੋਕ ਖੜ ਕੇ ਫੋਟੋਆਂ ਖਿੱਚਣ ਲੱਗ ਜਾਂਦੇ ਨੇ, ਵੀਡੀਓ ਬਣਾਉਣ ਲੱਗ ਜਾਂਦੇ ਨੇ। ਨਾਲੇ ਲਿਖ ਕੇ ਲਾਇਆ ਹੋਇਆ ਵੀ ਫੋਟੋਆਂ ਨਾ ਖਿੱਚੋ, ਵੀਡੀਓ ਨਾ ਬਣਾਓ, ਵੀ ਭੀੜ ਜ਼ਿਆਦਾ ਹੁੰਦੀ ਹੈ, ਲੋਕ ਖੜੇ ਰਹਿੰਦੇ ਨੇ ਉੱਥੇ, ਤਾਂ ਕਰਕੇ ਭੀੜ ਜ਼ਿਆਦਾ ਹੋ ਜਾਂਦੀ ਆ। ਵੀ ਫੋਨ ਬੰਦ ਰੱਖਿਆ ਕਰੋ ਅੰਦਰ ਜਿੰਨਾ ਹੋ ਸਕੇ।
ਇੱਕ ਬੰਦਾ ਕਿੱਥੇ ਰਹਿ ਗਿਆ ਆਪਣਾ?
ਮੱਥਾ ਟੇਕ ਰਿਹਾ।
ਤੁਸੀਂ ਕਿਵੇਂ ਇੰਨੀ ਜਲਦੀ ਆ ਗਏ?
ਸ਼ਾਰਟਕਟ।
ਸ਼ਾਰਟਕਟ ਮਾਰ ਕੇ ਆ ਗਏ, ਇਹ ਲਾਈਨ 'ਚ ਨਹੀਂ ਖੜੇ, ਗਾਹਾਂ ਦੀ ਲੰਘਿਆ ਟੱਪ ਕੇ।
ਉਹ ਮੈਂ ਫਿਰ ਸਿਫਾਰਸ਼ ਚੱਲਦੀ ਸਾਡੀ।
ਬਾਬੇ ਨੇ ਫੜ ਲੈਣਾ ਸੀ ਨਾ ਜੇ, ਫਿਰ ਦੇਖਦਾ। ਜਿਹੜਾ ਸਾਡਾ ਬੰਦਾ ਹੋ ਗਿਆ ਸੀ ਆ ਗਿਆ, ਇੱਕ ਇਹਨੂੰ ਲੱਭਣ ਗਏ ਸੀ, ਉਹ ਦੇਖ ਲੈਣ ਲੱਗ ਗਿਆ ਪ੍ਰਸ਼ਾਦ।
ਦੇ ਕੇ ਲੈਣ ਲੱਗ ਗਿਆ।
ਲਓ ਜੀ, ਹੁਣ ਅਸੀਂ ਇੱਧਰ ਆ ਗਏ ਮੱਥਾ ਟੇਕਣ, ਉੱਧਰ ਟੇਕ ਆਏ। ਅੰਦਰ ਅਸੀਂ ਵੀਡੀਓ ਤਾਂ ਨਹੀਂ ਬਣਾਉਂਦੇ ਹੁੰਦੇ ਕਿਉਂਕਿ ਇੱਕ ਤਾਂ ਪਹਿਲਾਂ ਬੰਦ ਕਰੀ ਤੇ ਪਹਿਲੀ ਗੱਲ ਉੱਥੇ ਖੜੇ ਲੋਕ ਵੀਡੀਓ ਬਣਾਈ ਜਾਂਦੇ ਨੇ, ਉਹਦੇ ਕਰਕੇ ਟਾਈਮ ਬਹੁਤ ਲੱਗਦਾ, ਪਿਛਲੇ ਲੋਕਾਂ ਨੂੰ ਪਰੇਸ਼ਾਨੀ ਆਉਂਦੀ ਆ। ਜੀ ਹੁਣ ਅਸੀਂ ਅੰਦਰ ਵੀ ਮੱਥਾ ਟੇਕ ਕੇ ਆਏ, ਖੜੇ ਨੇ ਮੁੰਡੇ। ਇੱਧਰ ਲੰਗਰ ਹਾਲ ਆ ਜੀ।
10 ਰੁਪਏ ਦੀ ਯਾਤਰੀ ਨਵੇਂ ਸਾਲ ਦੀ।
Punjab ਪੁਲਿਸ ਪੂਰੀ ਸੇਵਾ ਕਰਦੀ ਹੋਈ।
ਭੈਣ
ਕਹਿੰਦੇ ਹੁਣ ਮੁੰਡੇ ਲੰਗਰ ਛਕਣਗੇ।
ਐਰ ਕੀ ਲੰਗਰ ਦੀ ਅਸੀਂ ਲਗਾਉਣਾ ਨਹੀਂ ਹੈਗਾ ਕੋਈ ਵੀ। ਨਹੀਂ, ਇਹ ਕਹਿੰਦੇ ਨੇ ਅੱਗੇ ਆਊਗਾ, ਅੱਗੇ ਆਊਗਾ, ਅੱਗੇ ਕੋਈ ਲੰਗਰ ਆਉਂਦਾ ਨਹੀਂ ਹੁੰਦਾ, ਫਿਰ ਇਹਨਾਂ ਦਾ ਲੰਗਰ ਰਹਿ ਜਾਂਦਾ।
ਹਾਂ।
ਬਿੱਟੂ ਨੂੰ ਅਸੀਂ ਬਹੁਤ ਮਾੜੀ ਹੋਈ ਆ ਬਿੱਟੂ ਨਾਲ ਬਹੁਤ ਵਾਰੀ। ਜਦ ਅਸੀਂ ਦਿੱਲੀ ਤੋਂ ਆਉਂਦੇ ਹੁੰਦੇ ਹਾਂ, ਇਹਨੂੰ ਕਹਿੰਦੇ ਗਾਹਾਂ ਗਾਹਾਂ ਕੋਈ ਲੰਗਰ ਹੀ ਨਹੀਂ ਆਉਂਦਾ, ਵਿਚਾਰਾ ਭੁੱਖਾ ਭਾਣਾ ਘਰ ਨੂੰ ਪਹੁੰਚਦਾ। ਹੁਣ ਇਹਨੂੰ ਅੱਜ ਲੰਗਰ ਛਕਾ ਕੇ ਲੈ ਕੇ ਜਾਣਾ। ਇਹਨੂੰ ਹੁਣ ਜੇ ਦਿੱਲੀ ਲੈ ਕੇ ਜਾਇਆ ਕਰਨਾ, ਇਹਨੂੰ ਪਹਿਲਾਂ ਹੀ ਕਹਿ ਦਿਆ ਕਰਨਾ ਵੀ ਤੂੰ ਦੱਸ ਕੀ ਖਾਣਾ, ਠੀਕ ਆ।
ਲਓ ਵੀ ਮਿੱਤਰੋ, ਹੁਣ ਅਸੀਂ ਉਰੇ ਛਕਿਆ ਲੰਗਰ ਭੁੱਲਰ ਹੇੜੀ ਸੰਗਰੂਰ, ਤੇ ਪ੍ਰਸ਼ਾਦੇ ਨਾਲ ਗਾਜਰਾਂ ਦੀ ਸਬਜ਼ੀ ਤੇ ਖੀਰ ਦੀ ਗਰਮਾ ਗਰਮ, ਨਾਲ ਜਲ। ਚਾਹ ਅਸੀਂ ਹਲੇ ਪੀਤੀ ਨਹੀਂ, ਚਾਹ ਅਸੀਂ ਅਟਕ ਕੇ ਪੀਵਾਂਗੇ, ਹੋਰ ਲੰਗਰ ਚ ਪੀਵਾਂਗੇ। ਸਾਹਿਬ ਅੰਦਰ ਬੈਠਾ ਲੰਗਰ ਖਾ ਰਿਹਾ ਹਲੇ, ਤਾਂ ਕਰਕੇ ਤੁਹਾਨੂੰ ਪਤਾ ਉਹਦਾ ਢਿੱਡ ਜ਼ਿਆਦੇ ਬੜਾ, ਉਹ ਜ਼ਿਆਦੇ ਖਾਂਦਾ।
ਆ ਜੇ ਮੈਂ ਮਰੂਤੀ ਕਿਸੇ ਹੋਰ
ਲਓ ਵੀ ਆ ਮਾਤਾ ਗੁਜਰੀ ਕਾਲਜ ਹੈ ਜੀ Fatehgarh sahib, ਗੁਰਦੁਆਰਾ ਸਾਹਿਬ ਦੇ ਸਾਹਮਣੇ ਹੀ ਹੈ, ਇੱਧਰਲੀ ਸਾਈਡ, ਰਾਈਟ ਸਾਈਡ। ਉਹ ਜਿੱਧਰੋਂ ਟਰੈਕਟਰ ਆ ਰਿਹਾ ਉਧਰ ਸਾਡੀ ਗੱਡੀ ਖੜਾਈ ਹੋਈ ਆ, ਉਧਰ ਪਾਰਕਿੰਗ ਹੈ ਜੇ ਕਿਸੇ ਨੇ ਖੜਾਉਣੀ ਹੋਵੇ। ਨਾ ਬੂਟ ਕਿਉਂ ਪਾਉਣ?
ਬਹਿ ਜਾ ਵੀਰੇ, ਬਹਿ ਜਾਓ, ਆ ਜਾਓ।
ਆਜੋ, ਬਹਿ ਜਾਓ ਬਾਈ।
ਪਾਰਕਿੰਗ ਕਿਤੇ।
ਬਹਿ ਜਾਓ, ਬਹਿ ਜਾਓ, ਬਹਿ ਜਾਓ, ਬਹਿ ਜਾਓ।
ਚੱਲ ਕੱਢ, ਚੱਲ ਚੱਲ ਚੱਲ, ਕਿੱਥੇ ਦੇ?
ਆ ਮੈਂ ਕਹਿੰਦਾ ਹੁਣ ਮੋੜੀ ਇੱਕ ਪਾਰਕਿੰਗ ਇੱਥੇ।
ਪਾਰਕਿੰਗ ਭੈਣ ਜਿੱਦੀ ਹੈ।
ਹੈ ਨਹੀਂ ਕਿਤੇ।
ਚੱਲ ਮੋੜ ਲਿਆ ਇੱਥੋਂ, ਇੱਥੋਂ ਮੋੜ ਲਾ।
ਮੋੜ ਲਾ। ਕੀ ਕਹਿੰਦੇ?
ਮੋੜ ਲਾ, ਵਧੀਆ ਰਹੇਗਾ।
ਮੋੜ ਲੈਂਦੇ ਆ, ਮੋੜ ਲੈਂਦੇ ਆ।
ਆ ਪਰ ਇੰਨੀ ਕੁ ਜਗ੍ਹਾ 'ਚ ਮੁੜਦੀ ਨਹੀਂ ਇਹ, ਗਾਹਾਂ ਤੋਂ।
ਮੁੜ ਜੂ, ਮੁੜ ਜੂ।
ਵਧਾ ਲਾ, ਵਧਾ ਲਾ, ਵਧਾ ਲਾ, ਵਧਾ ਲਾ।
ਵਧਾ ਲਾ, ਵਧਾ ਲਾ, ਇੰਡੀਕੇਟਰ ਲਾ ਦੇ ਪਰਲਾ।
ਬਾਈ ਦੇ ਤੋਂ ਪਿੱਛੇ ਚਲੀ ਮੋੜ ਦੇ।
ਮੈਂ ਰੋਕਦਾ ਜਾ ਕੇ ਕੋਈ।
ਚੱਲ ਚੱਲ, ਤੂੰ ਉੱਤਰ, ਉੱਤਰ।
ਉਹ ਗੱਡੀ ਪਿੱਛੇ ਆ।
ਮੋੜ ਲੈ ਯਾਰ।
ਮੋੜ ਲਾ।
ਖੋਲਾ ਓਏ,
ਖੋਲਾ ਖੋਲਾ ਓਏ ਕਹਿੰਦਾ।
ਖੋਲਾ ਹੀ ਕਹਿ ਰਿਹਾ।
ਖੋਲਾ ਲੈ ਬਾਈ ਉਧਰ
ਖੋਲਾ। ਸਾਈਡ ਤੇ ਲਾ, ਇੱਥੇ ਲਾ ਲਾ ਗੱਡੀ ਇਹਦੇ।
ਗਾਹਾਂ ਲਾ, ਗਾਹਾਂ ਲਾ, ਗਾਹਾਂ।
ਪੂਰੀ ਪੂਰੀ ਲਾ ਲਾ।
ਅੱਗੇ ਲਾ ਯਾਰ, ਅੱਗੇ ਲਾ।
ਤੱਤੇ ਤੱਤੇ ਪਰੌਂਠੇ।
ਸਾਈਡ ਤੇ ਲਾ ਲਾ ਗੱਡੀ।
ਕਿਹਦੇ ਲਗਾ ਇਹਨਾਂ ਦੇ
ਸੰਘਰਸ਼ ਚੱਲ ਰਿਹਾ, ਉੱਥੇ ਜਾ ਕੇ ਮੇਲ ਦੇਵੋ ਆਪਣੇ ਕਿਸਾਨ ਭਰਾਵਾਂ ਦਾ, ਕੇਸਰੀ ਨਿਸ਼ਾਨ ਲਗਾਓ ਤੇ ਜ਼ਮੀਨਾਂ ਬਚਾਓ। ਦਿੱਲੀ ਵੱਲ ਵੀ ਤਿਆਰੀ ਕਰੋ। ਸਾਰੇ ਮਜ਼ਦੂਰ ਕਿਸਾਨ ਭਰਾਵਾਂ ਨੂੰ ਬੇਨਤੀ ਆ ਕਿ ਸਭਾ ਤੋਂ ਬਾਅਦ ਦਿੱਲੀ ਦੀ ਤਿਆਰੀ ਕਰੋ, ਇਕੱਠੇ ਹੋ ਕੇ ਦਿੱਲੀ ਨੂੰ ਚੱਲੋ, ਦਿੱਲੀ ਤੇ ਫਤਿਹ ਕਰੋ। ਕਿਸਾਨ ਏਕਤਾ ਜਿੰਦਾਬਾਦ ਦੇ ਨਾਰਾ। 17 12 ਵਾਲਿਆ ਗੱਡੀ ਰੋਕ ਲੈ, ਲੰਘ ਜਾਂਦੇ ਟਰੈਕਟਰ, ਆਉਣ ਦੋ ਜੀ, ਆਉਣ ਦੋ, ਰੋਕ ਲਾ। ਇੰਟਰ ਟਰੈਕਟਰ ਵਾਲਿਆ ਵੀਰੇ, ਅੱਗੇ ਗੱਡੀਆਂ ਉੱਪਰ ਦੀ ਉੱਪਰ ਚੜੀ ਜਾਂਦੀਆਂ ਨੇ, ਰੋਕ ਲਾ। ਖਾਲਸਾ ਜੀ, ਲਾ ਲਓ ਮੋਟਰਸਾਈਕਲ ਸਾਈਡ ਤੇ, ਚਾਹ ਛਕ ਕੇ ਜਾਓ। ਲਾ ਲਾ ਮੇਰੇ ਵੀਰ ਸੇਵਾਦਾਰ ਗੁਰਵਿੰਦਰ, ਗੁਰਵਿੰਦਰ ਆਪੇ ਦੇਖ ਲੈ ਵੀ ਉੱਥੇ ਕੀ ਹੋਣਾ ਪਿਆ। ਭੇਜ ਦੇ ਕਰੋ ਸੇਵਾ ਕਰ ਰਿਹਾ। ਜਿਹੜੇ ਜਵਾਕ ਨੇ ਇਹਨਾਂ ਨੂੰ ਭੇਜ ਦੇ, ਝੂਠੇ ਗਲਾਸ ਤਾਂ ਫੜੇ ਲੈਣਗੇ। ਆਪ ਆਪ ਸਿਆਣਾ, ਆਪੇ ਦੇਖ ਲੈ ਵੀ ਕੀ ਹੋਇਆ ਪਿਆ। ਪਿਆਰ ਨਾਲ ਸੇਵਾ ਕਰਦੇ ਹਨ, ਪਰਮਾਤਮਾ ਚੜ੍ਹਦੀ ਕਲਾ ਵਿੱਚ ਰੱਖੇ।
ਹਾਂਜੀ ਮਿੱਤਰੋ, ਕਿਵੇਂ ਲੱਗਿਆ Vlog ਕਮੈਂਟ ਕਰਕੇ ਦੱਸਿਓ ਤੇ ਚੈਨਲ ਕਰੋ ਸਬਸਕ੍ਰਾਈਬ। ਬਾਕੀ ਹੁਣ ਤੁਹਾਨੂੰ Vlog ਦਿਖਾਇਆ ਕਰਾਂਗੇ, ਪਾਇਆ ਕਰਾਂਗੇ Vlog. ਹੋਰ ਵੀ ਮਿੱਤਰਾ ਕਾਇਮ ਆ?
ਕਾਇਮ ਹੈ।